SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ। ਇਸ ਵੇਲੇ ਆਮ ਆਦਮੀ ਪਾਰਟੀ ਚੁਫੇਰਿਓਂ ਘਿਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਨੈਸ਼ਨਲ ਹਾਈਵੇ ਪ੍ਰੋਜੈਕਟ ਬੰਦ ਹੋਣ ਕਿਨਾਰੇ ਆ ਔਰ ਉਸ ਕਰਕੇ ਸਰਕਾਰ ਦੀ ਕਾਫੀ ਜ਼ਿਆਦਾ ਕਿਰਕਰੀ ਹੋ ਰਹੀ ਹੈ ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਸਰਕਾਰ ਹੈ ਇਸ ਵੇਲੇ, ਉਹ ਮੁਸ਼ਕਲ ਦੇ ਵਿੱਚ ਕਈ ਕਾਰਨਾਂ ਦੇ ਕਰਕੇ ਘਿਰੀ ਹੋਈ ਹੈ, ਪਰ ਜਿਹੜੀ Punjab ਦੀ ਸਰਕਾਰ ਹੈ, ਇਹਦੀ ਮੁਸ਼ਕਲ ਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿਉਂਕਿ ਇਹਦੇ ਵੱਲੋਂ ਪਿਛਲੇ ਕੁਝ ਸਮੇਂ ਤੋਂ ਜਿਹੜੇ ਨੈਸ਼ਨਲ ਪ੍ਰੋਜੈਕਟ ਆ ਹਾਈਵੇ ਦੇ, ਉਹਨਾਂ ਦੇ ਵੱਲ ਗੌਰ ਨਹੀਂ ਕੀਤੀ ਜਾ ਰਹੀ ਤੇ ਜਿਸ ਤਰੀਕੇ ਦੇ ਨਾਲ ਗੌਰ ਨਹੀਂ ਕੀਤੀ ਜਾ ਰਹੀ, ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਜ਼ਰੂਰ ਪੈਦਾ ਹੋਏ ਆ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਪਿਛਲੇ ਦਿਨੀਂ ਵੀ ਇਸ ਗੱਲ ਦੀ ਚਰਚਾ ਚੱਲੀ ਸੀ, ਨਿਤਿਨ ਗਡਕਰੀ ਨੇ ਜਿਹੜੇ, ਨਿਤਿਨ ਗਡਕਰੀ Bharat ਦੇ ਸੜਕੀ ਆਵਾਜਾਈ ਮਹਿਕਮੇ ਦੇ ਮੰਤਰੀ, ਉਹਨਾਂ ਨੇ ਕਿਹਾ ਸੀ ਵੀ ਜੇਕਰ Punjab ਦੀ ਸਰਕਾਰ ਨੇ ਜ਼ਮੀਨਾਂ ਅਕਵਾਇਰ ਦੇ ਮਾਮਲੇ ਦੇ ਵਿੱਚ ਮਦਦ ਨਾ ਕੀਤੀ ਤਾਂ Punjab ਦੇ ਵਿੱਚ ਨੈਸ਼ਨਲ ਪ੍ਰੋਜੈਕਟ ਆ ਜਿਹੜੇ ਸੜਕੀ ਪ੍ਰੋਜੈਕਟ, ਉਹ ਕਹਿੰਦੇ ਸੀ ਜੀ ਅਸੀਂ ਵਾਪਸ ਲੈ ਲੈਣੇ ਆ, ਅਸੀਂ ਬੰਦ ਕਰ ਦੇਣੇ ਆ। ਨਿਤਿਨ ਗਡਕਰੀ ਨੇ ਤਾਂ ਹਰਭਜਨ ਸਿੰਘ ਈਟੀਓ ਨੂੰ ਤੇ ਕਈ ਅਧਿਕਾਰੀਆਂ ਨੂੰ ਝਾੜ ਵੀ ਪਾਈ ਸੀ ਵੀ ਸਾਨੂੰ ਤੁਸੀਂ ਇਹ ਗੱਲ ਕਹਿੰਦੇ ਕਿ ਆਹ ਨਹੀਂ ਕਰਦੇ, ਉਹ ਨਹੀਂ ਕਰਦੇ, ਹਰਿਆਣੇ ਦੇ ਵਿੱਚ ਜਿਹੜੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਆ ਉਹ ਬੰਦ ਹੋਣ ਲੱਗੇ ਆ। ਬੰਦ ਇਸ ਕਰਕੇ ਹੋਣ ਲੱਗੇ ਵੀ ਉੱਥੇ ਕੰਮ ਮੁਕੰਮਲ ਹੋ ਗਿਆ ਤੇ ਤੁਸੀਂ ਹਾਲੇ ਤੱਕ ਜ਼ਮੀਨਾਂ ਹੀ ਨਹੀਂ ਅਕਵਾਇਰ ਕਰਵਾ ਕੇ ਦੇ ਸਕੇ, ਇਸ ਕਰਕੇ ਭਾਈ ਤੁਹਾਡੇ ਵਾਲੇ ਪਾਸੇ ਇਹ ਕੰਮ ਚੱਲਣੇ ਹੀ ਨਹੀਂ। ਸੋ ਉਹਨਾਂ ਨੇ ਗੱਲ ਕਹੀ ਸੀ ਕਿ ਭਾਈ ਇਸ ਮਾਮਲੇ ਦੇ ਉੱਤੇ ਗੌਰ ਕੀਤੀ ਜਾਵੇ, ਇਸ ਮਾਮਲੇ ਦੇ ਉੱਤੇ ਕੁਝ ਨਾ ਕੁਝ ਸੋਚਿਆ ਜਾਵੇ ਤੇ ਨਹੀਂ ਤਾਂ ਭਾਈ ਤੁਹਾਡੇ ਪ੍ਰੋਜੈਕਟ ਸਾਰੇ ਦੇ ਸਾਰੇ ਬੰਦ ਹੋ ਜਾਣੇ ਆ। ਉਸ ਤੋਂ ਬਾਅਦ ਭਗਵੰਤ ਮਾਨ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਇਹਨਾਂ ਸਾਰੇ ਪ੍ਰੋਜੈਕਟਾਂ ਦੇ ਵੱਲ ਨਿੱਜੀ ਤੌਰ ਦੇ ਉੱਤੇ ਖਿਆਲ ਕਰ ਰਹੇ ਹਾਂ। ਭਗਵੰਤ ਮਾਨ ਨੇ ਪਤਾ ਲੱਗਾ ਸੀਗਾ ਜੀ ਕਿ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀਆਂ, Punjab ਦੇ ਸੜਕੀ ਮਹਿਕਮੇ ਦੇ ਮੰਤਰੀ ਤੇ ਕਈ ਹੋਰ ਲੋਕਾਂ ਦੇ ਨਾਲ ਮੀਟਿੰਗ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਹੋਈਆਂ, ਉਹਨਾਂ ਦੇ ਮੁਆਵਜ਼ੇ ਦਾ ਕੋਈ ਰੌਲਾ ਹੈਗਾ, ਇਸ ਮਾਮਲੇ ਦੇ ਵਿੱਚ ਉਹ ਕਹਿੰਦੇ ਸੀ ਜੀ ਕਿ ਮੈਂ ਖੁਦ ਸੰਪਰਕ ਕਰੂੰਗਾ। ਪਰ ਹੁਣ ਪਤਾ ਲੱਗਾ ਜੀ ਕਿ ਪ੍ਰਤਾਪ ਸਿੰਘ ਬਾਜਵਾ ਨੇ ਮੁੱਦਾ ਚੱਕ ਲਿਆ। ਉਹ ਕਹਿੰਦੇ Punjab ਦੇ ਤਿੰਨ ਵੱਡੇ ਕੇਂਦਰੀ ਪ੍ਰੋਜੈਕਟ ਆ ਜਿਹੜੇ Punjab 'ਚ ਆਏ ਹੋਏ, ਇਹ ਬੰਦ ਕਰਨ ਦਾ ਐਲਾਨ ਕਰ ਦਿੱਤਾ ਕੇਂਦਰ ਨੇ। ਕੁਝ ਪ੍ਰੋਜੈਕਟਾਂ ਦੇ ਉੱਤੇ ਤਲਵਾਰ ਤਿੱਖੀ ਚੱਲ ਰਹੀ ਆ, ਲਟਕ ਰਹੀ ਹੈ ਤਲਵਾਰ, ਤੇ ਆਉਂਦੇ ਸਮੇਂ ਦੇ ਵਿੱਚ Punjab ਦੇ ਕਈ ਹੋਰ ਪ੍ਰੋਜੈਕਟ ਬੰਦ ਹੋਣ ਦੇ ਕੰਢੇ ਤੇ ਆ। ਉਹਨਾਂ ਨੇ ਇਹ ਗੱਲ ਕਹੀ ਸੀ ਕਿ Punjab ਦੀ ਸਰਕਾਰ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਹੀ ਨਹੀਂ ਦੇ ਸਕੀ, ਜਿਹਦੇ ਕਰਕੇ ਦੇਖੋ Punjab ਦੇ ਵਿੱਚ ਐਡੇ ਐਡੇ ਵੱਡੇ ਪ੍ਰੋਜੈਕਟ ਆਉਂਦੇ ਆਉਂਦੇ ਰੁਕਣ ਦੇ ਕਿਨਾਰੇ ਦੇ ਉੱਤੇ ਪਹੁੰਚ ਗਏ ਆ। ਸੋ ਇਹ ਗੱਲ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਆ ਕਿ Punjab ਦੇ ਵਿੱਚ ਪ੍ਰੋਜੈਕਟ ਆਉਂਦੇ ਮਗਰੋਂ ਰੁਕ ਪਹਿਲਾਂ ਜਾਂਦੇ ਆ। ਸੋ ਇਹ ਗੱਲ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਆ ਕਿ Punjab ਦੇ ਵਿੱਚ ਕੇਂਦਰੀ ਪ੍ਰੋਜੈਕਟਾਂ ਨੂੰ ਪਹਿਲਾਂ ਤਾਂ ਕੋਈ ਲੈ ਕੇ ਨਹੀਂ ਆਉਂਦਾ, ਜੇ ਮਾੜੇ ਮੋਟੇ ਤੁਰਦੇ ਆ ਤਾਂ ਫਿਰ ਇੱਥੇ ਕਦੇ ਕੋਈ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ ਗਏ, ਕਦੇ ਖਬਰ ਆਉਂਦੀ ਜੀ ਕਿ ਇੱਥੇ ਵੱਡੇ ਪੱਧਰ ਦੇ ਉੱਤੇ ਮੁਆਵਜ਼ਾ ਨਾ ਮਿਲਣ ਕਰਕੇ ਚੱਕਰ ਪੈ ਗਿਆ, ਕਿਸੇ ਨੇ ਸਟੇਅ ਲੈ ਲਿਆ। ਸੋ ਸੜਕਾਂ ਦਾ ਕੰਮ ਅੱਧ ਵਿਚਾਲੇ ਰੁਕ ਜਾਂਦਾ। ਪਿੱਛੇ ਜੇ ਗਡਕਰੀ ਹੋਰਾਂ ਨੇ ਗੱਲ ਕਹੀ ਸੀ ਕਿ ਜੇਕਰ ਸੜਕਾਂ ਚੌੜੀਆਂ ਕਰਨੀਆਂ, ਜੇਕਰ 6 ਮਾਰਗੀ 4 ਮਾਰਗੀ ਕਰਨੀਆਂ, ਜੇਕਰ ਪੁਲ ਬਣਾਉਣੇ ਆ, ਜੇਕਰ ਬ੍ਰਿਜ ਬਣਾਉਣੇ ਆ, ਤਾਂ ਉਹਦੇ ਲਈ ਜ਼ਮੀਨਾਂ ਤਾਂ ਅਕਵਾਇਰ ਕਰਨੀਆਂ ਪੈਣਗੀਆਂ, ਹਵਾ 'ਚ ਥੋੜ੍ਹੀ ਬਣਨੀਆਂ। ਪਰ ਇੱਥੇ Punjab ਦੀ ਸਰਕਾਰ ਦਾ ਸਹਿਯੋਗ ਨਹੀਂ ਮਿਲਦਾ। ਸੋ Punjab ਦੀ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਭਾਈ ਮੁਆਵਜ਼ਾ ਦੇਣ ਲਈ ਤੇ ਕਿਸਾਨਾਂ ਨੂੰ ਵਚਨਬੱਧ ਹੈਗੇ ਆ। ਸੋ ਵੇਖਦੇ ਭਾਈ Punjab ਦੇ ਵਿੱਚ ਕਿਹੜੇ ਕਿਹੜੇ ਪ੍ਰੋਜੈਕਟ ਆਉਂਦੇ ਆ ਤੇ ਕਿਹੜੇ ਕਿਹੜੇ ਨਹੀਂ ਆਉਂਦੇ। ਪਰ ਆਪਣੇ ਆਪ ਦੇ ਵਿੱਚ ਇਹ ਗੱਲ ਬਹੁਤ ਵੱਡੀ ਆ ਕਿ ਹਰ ਵਾਰ ਕੋਈ ਨਾ ਕੋਈ ਅੜਿੱਕਾ ਜਿਹੜਾ ਉਹ Punjab ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੈਂਦਾ, ਤੇ ਹੁਣ ਵੀ ਨੈਸ਼ਨਲ ਹਾਈਵੇ ਦੇ ਪ੍ਰੋਜੈਕਟਾਂ ਦੇ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਅੜਿੱਕੇਬਾਜ਼ੀ ਪੈਦਾ ਹੋ ਗਈ ਹੈ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਵੇਖਦੇ ਹਾਂ ਇਹਦਾ ਕੀ ਹੱਲ ਹੋਊਗਾ। ਖੈਰ, ਉਧਰ ਦੂਸਰੇ ਬੰਨੇ ਗੱਲ ਕਰਦੇ ਹਾਂ ਰਾਹਤ ਫਤਿਹ ਅਲੀ ਖਾਨ ਹੋਰਾਂ ਦੀ। ਬੜੀ ਵੱਡੀ ਖਬਰ ਉਹਨਾਂ ਨੂੰ ਲੈ ਕੇ ਸਾਹਮਣੇ ਆ ਰਹੀ ਹੈ ਕਿ ਏਅਰਪੋਰਟ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ, ਕਿਉਂ?
ਹਾਂ ਬਿਲਕੁਲ ਜੀ, ਇਹ ਗੱਲ ਮੇਰੇ ਲਈ ਵੀ ਅਚੰਭੇ ਵਾਲੀ ਸੀ ਕਿ ਰਾਹਤ ਫਤਿਹ ਅਲੀ ਖਾਨ ਜਿਹੜੇ ਕਿ ਬਹੁਤ ਵੱਡੇ ਗਾਇਕ ਨੇ, ਜਿਨ੍ਹਾਂ ਦਾ ਬਾਲੀਵੁੱਡ ਦੇ ਵਿੱਚ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਬਹੁਤ ਵੱਡਾ ਨਾਂ ਹੈਗਾ, ਕੀ ਕਾਰਨ ਬਣ ਗਿਆ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ? ਅਸਲ ਵਿੱਚ ਜਾਣਕਾਰੀ ਇਹ ਮਿਲੀ ਹੈ ਕਿ ਦੁਬਈ ਦੇ ਵਿੱਚ ਇਹਨਾਂ ਦਾ ਸ਼ੋਅ ਸੀਗੇ, 2-3 ਸ਼ੋਅ ਆ। ਇਹਨਾਂ ਦੀ ਆਪਣੇ ਮੈਨੇਜਰ ਦੇ ਨਾਲ ਕਿਸੇ ਗੱਲੋਂ ਤੂੰ ਤੜਕ ਹੋ ਗਈ ਕਿਸੇ ਕਾਰਨ ਕਰਕੇ। ਉਹਨੇ ਕਹਿੰਦੇ ਪੁਲਿਸ ਦੇ ਕੋਲ ਸ਼ਿਕਾਇਤ ਕਰਤੀ, ਪੁਲਿਸ ਨੇ ਕਹਿੰਦੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਫਿਲਹਾਲ ਤਾਂ ਜਾਣਕਾਰੀ ਇੰਨੀ ਆਈ ਆ। ਪਰ ਰਾਹਤ ਫਤਿਹ ਅਲੀ ਖਾਨ ਹੋਵੇ ਜਾਂ Punjab ਦੇ ਜਾਂ ਇੱਧਰ ਲਹਿੰਦੇ Punjab ਦੇ ਕਈ ਹੋਰ ਕਲਾਕਾਰ ਹੋਣ, ਸਮੇਂ-ਸਮੇਂ ਦੇ ਉੱਤੇ ਉਹਨਾਂ ਨੂੰ ਦੁਬਈ ਦੇ ਵਿੱਚ ਕਈ ਤਰ੍ਹਾਂ ਦੇ ਵਿਘਨ ਪਏ ਆ। ਚਲੋ ਰਾਹਤ ਫਤਿਹ ਅਲੀ ਖਾਨ ਦੇ ਮਾਮਲੇ ਦੇ ਵਿੱਚ ਕੀ ਸ਼ਿਕਾਇਤ ਕੀਤੀ ਗਈ ਆ, ਪੁਲਿਸ ਦੀ ਪੜਤਾਲ ਦਾ ਵਿਸ਼ਾ ਕੀ ਆ, ਇਹ ਤਾਂ ਚਲੋ ਹੁਣ ਨਹੀਂ ਤਾਂ ਕੁਝ ਘੰਟਿਆਂ ਬਾਅਦ ਗੱਲ ਨਿਕਲ ਕੇ ਸਾਹਮਣੇ ਆ ਜਾਊਗੀ। ਪਰ ਇਹ ਅਸਲ ਦੇ ਵਿੱਚ ਆਪਸ ਦੇ ਵਿੱਚ ਤੂੰ ਤੜਕ ਹੋਣ ਦੀ ਕਹਾਣੀ ਆ, ਇਹ ਆਪਸ ਦੇ ਵਿੱਚ ਕਿਸੇ ਗੱਲੋਂ ਤੂੰ ਤੂੰ ਮੈਂ ਮੈਂ ਹੋਣ ਦੀ ਕਹਾਣੀ ਆ, ਜਿਹਦੇ ਕਰਕੇ ਜਿਹੜੇ ਉਹਨਾਂ ਦੇ ਸੈਕਟਰੀ ਆ ਉਹਨਾਂ ਦੇ ਵੱਲੋਂ ਇਹ ਕੁਝ ਕੀਤਾ ਗਿਆ। ਉਹਨਾਂ ਨੇ ਗੱਲ ਕਹੀ ਆ ਕਿ ਭਾਈ ਮੇਰੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਸਭ ਕੁਝ ਹੋਇਆ। ਦੇਖਦੇ ਹਾਂ ਭਾਈ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਕਿਹੜਾ ਆਉਂਦਾ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ, ਅੱਗੇ ਗੱਲ ਕਰਦੇ ਹਾਂ ਹੁਣ Punjab ਦੀ। ਇਹ ਫੈਸਲਾ ਜਿਹੜਾ ਸਾਹਮਣੇ ਆਇਆ ਹੈ, ਮੈਂ ਪੂਰੀ ਤਰ੍ਹਾਂ ਦੇ ਨਾਲ ਇਹਦੇ ਨਾਲ ਸਹਿਮਤ ਹਾਂ ਜੀ, ਕਿਉਂਕਿ ਹਰ ਰੋਜ਼ ਸੜਕੀ ਦੁਰਘਟਨਾਵਾਂ ਦੀਆਂ ਇੰਨੀਆਂ ਜ਼ਿਆਦਾ ਖਬਰਾਂ ਆਉਂਦੀਆਂ ਨੇ, ਇੰਨੀਆਂ ਜ਼ਿਆਦਾ ਕੀਮਤੀ ਜਾਨਾਂ ਕਈ ਵਾਰ ਅਣਗਹਿਲੀ ਦਾ ਕਰਕੇ ਚਲੀਆਂ ਜਾਂਦੀਆਂ ਨੇ। ਹੁਣ ਕਹਿੰਦੇ Punjab ਦੇ ਵਿੱਚ ਨਾਬਾਲਗ ਜੇਕਰ ਗੱਡੀ ਚਲਾਊਗਾ ਤਾਂ ਮਾਪਿਆਂ ਨੂੰ ਸਜ਼ਾ ਹੋਊਗੀ ਜੀ, 31 ਜੁਲਾਈ ਤੋਂ ਇਹ ਨਿਯਮ ਲਾਗੂ ਹੋ ਜਾਣਾ।
ਹਾਂ ਬਿਲਕੁਲ ਜੀ, ਦੇਖੋ ਗੱਲ ਇਹ ਹੈ ਕਿ Punjab ਦੇ ਵਿੱਚ ਫੁਕਰੀ ਦੇ ਵਿੱਚ ਵੀ ਗੱਡੀਆਂ ਚੱਲਦੀਆਂ ਤੇ ਮਾਪੇ ਵੀ ਉਹੋ ਜਿਹੇ ਤੇ ਨਿਆਣੇ ਵੀ ਉਹੋ ਜਿਹੇ ਆ, ਕਿਉਂਕਿ ਮਾਪੇ ਵੀ ਇਹ ਗੱਲ ਕਹਿੰਦੇ ਕਿ ਸਾਡਾ ਨਿੱਕਾ ਜਿਹਾ ਨਿਆਣਾ ਕਿਵੇਂ ਕਾਰ ਭਜਾਈ ਫਿਰਦਾ, ਕਿਵੇਂ ਮੋਟਰਸਾਈਕਲ ਭਜਾਈ ਫਿਰਦਾ, ਤੇ ਪੁਲਿਸ ਆ ਜਿਹੜੀ ਉਹ ਵੀ ਇਹਨਾਂ ਗੱਲਾਂ ਦੇ ਵੱਲ ਗੌਰ ਨਹੀਂ ਕਰਦੀ ਤੇ ਨਿਆਣੇ ਨੇ ਤਾਂ ਗੌਰ ਕਰਨੀ ਕਾਹਦੀ ਆ। ਤੁਸੀਂ ਸੜਕਾਂ ਦੇ ਉੱਤੇ ਦੇਖੋ, ਛੋਟੀ ਛੋਟੀ ਉਮਰ ਦੇ ਬੱਚੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਨੇ 12-13 ਸਾਲ ਦਾ ਬੱਚਾ, ਉਹ ਵੀ ਮੋਟਰਸਾਈਕਲ ਲਈ ਫਿਰਦਾ। ਬੱਚੇ ਦੀਆਂ ਲੱਤਾਂ ਸੀਟ ਦੇ ਉੱਤੇ ਬੈਠ ਕੇ ਜਿਹੜੇ ਕਾਰ ਦੇ ਬ੍ਰੇਕ ਤੱਕ ਪਹੁੰਚ ਰਹੀਆਂ ਨਹੀਂ ਹੁੰਦੀਆਂ ਤੇ ਉਹ ਵੀ ਕਾਰ ਲਈ ਫਿਰਦਾ, ਤੇ ਮਾਂ ਬਾਪ ਆ ਜਿਹੜੇ ਇਸ ਗੱਲ ਤੇ ਖੁਸ਼ ਹੋਈ ਜਾਂਦੇ ਵੀ ਭਾਈ ਸਾਡਾ ਨਿੱਕਾ ਜਿਹਾ ਨਿਆਣਾ ਕਿਵੇਂ ਕਾਰ ਜਾਂ ਮੋਟਰਸਾਈਕਲ ਭਜਾਈ ਫਿਰਦਾ। ਪਰ ਹੁਣ ਕਹਿੰਦੇ ਆ ਵੀ 31 ਜੁਲਾਈ ਤੋਂ Punjab ਦੇ ਵਿੱਚ ਨਿਯਮ ਸਖਤ ਹੋ ਰਹੇ ਆ। ਇਹਨਾਂ ਨਿਯਮਾਂ ਦੇ ਮੁਤਾਬਕ ਕਹਿੰਦੇ ਆ ਕਿ ਜੇਕਰ ਕੋਈ ਨਾਬਾਲਗ ਕਾਰ ਜਾਂ ਮੋਟਰਸਾਈਕਲ ਸਕੂਟਰ ਚਲਾਊਗਾ ਤਾਂ ਉਹਨੂੰ 3 ਸਾਲ ਦੀ ਉਹਦੇ ਮਾਪਿਆਂ ਨੂੰ ਸਜ਼ਾ ਤੇ ਫਿਰ ਕਹਿੰਦੇ 25,000 ਰੁਪਏ ਦਾ ਜੁਰਮਾਨਾ ਹੋ ਸਕਦਾ। ਹਾਲਾਂਕਿ ਇਹ ਕੰਮ Punjab ਦੇ ਵਿੱਚ ਇੰਨਾ ਸੌਖਾ ਤਾਂ ਹੈ ਨਹੀਂ, ਇਹ ਗੱਲਾਂ ਕਿਤੇ ਗੱਲਾਂ ਨਾ ਰਹਿ ਜਾਣ, ਪਰ ਮੈਂ ਤਾਂ ਇਹ ਗੱਲ ਕਹਿਣਾ ਵੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ ਤੇ ਮਾਂ-ਬਾਪ ਨੂੰ 100% ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਜੇਕਰ ਮਾਂ-ਬਾਪ ਨਹੀਂ ਰੋਕਦੇ ਆਪਦੇ ਬੱਚਿਆਂ ਨੂੰ ਤਾਂ ਇਹਦਾ ਮਤਲਬ ਇਹ ਹੈ ਵੀ ਅਸੀਂ ਕਈਆਂ ਨੂੰ ਮਾਰਨ ਦੀ ਤਿਆਰੀ ਕਰ ਰਹੇ ਹਾਂ, ਅਸੀਂ ਕਈਆਂ ਦੀ ਮੌਤ ਦਾ ਕਾਰਨ ਬਣਨਾ ਚਾਹੁੰਦੇ ਹਾਂ। ਸੋ ਗੱਲ ਇਹ ਜੇ ਕਿ ਇੱਥੇ ਜਿਹੋ ਜਿਹੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਜੰਮਣ ਵਾਲੇ ਤੇ ਉਹੋ ਜਿਹੇ ਗਾਂਹ ਜ਼ਿੰਦਗੀ ਦੇ ਵਿੱਚ ਕੁਝ ਕਰਕੇ ਦਿਖਾਉਣ ਵਾਲੇ ਆ। ਸੋ ਗੱਲ ਇਹ ਹੈ ਕਿ ਤੁਸੀਂ ਆਲੇ ਦੁਆਲੇ ਆਪਣੇ ਝਾਤ ਮਾਰ ਕੇ ਦੇਖੋ, ਇਹੋ ਜਿਹਾ ਵਰਤਾਰਾ ਆਮ ਦੇਖਣ ਨੂੰ ਮਿਲਦਾ, ਪਰ ਜੇਕਰ Punjab ਦੇ ਵਿੱਚ ਸੱਚੀ ਮੁੱਚੀ ਸਖਤੀ ਵਰਤੀ ਜਾਵੇ ਤਾਂ ਇਹ ਸਾਰਾ ਕੁਝ ਰੁਕਣਾ, ਨਹੀਂ ਤਾਂ ਰੁਕਣ ਦਾ ਨਾਂ ਨਹੀਂ ਲਊਗਾ। ਕਿਉਂਕਿ ਦੇਖੋ Punjab ਦੇ ਵਿੱਚ ਲੋਕਾਂ ਨੇ ਕਦੇ ਜ਼ਿੰਦਗੀ ਦੀ ਨਾ ਆਪਣੀ ਦੀ ਕਦਰ ਕੀਤੀ ਹੈ, ਨਾ ਕਦੇ ਦੂਜੇ ਦੀ ਜ਼ਿੰਦਗੀ ਦੀ ਕਦਰ ਕੀਤੀ ਹੈ। ਹਰ ਗੱਲ ਜੇਕਰ ਡਾਂਗ ਨਾਲ ਹੀ ਚੱਲਣੀ ਹੈ ਤੇ ਭਾਈ ਪੁਲਿਸ ਦਾ ਡੰਡਾ ਹੋਵੇ, ਪੁਲਿਸ ਦੀ ਡਾਂਗ ਹੋਵੇ, ਫਿਰ ਲੋਕਾਂ ਨੂੰ ਅਕਲ ਆਊਗੀ ਤੇ ਫਿਰ ਡਾਂਗ ਚੱਲਣੀ ਵੀ ਚਾਹੀਦੀ ਹੈ। ਸੋ 25-25 ਹਜ਼ਾਰ ਰੁਪਏ ਦਾ ਜੁਰਮਾਨਾ, ਜੇਕਰ 2-4 ਮਾਪਿਆਂ ਨੂੰ ਵੀ 3-3 ਸਾਲ ਦੀ ਸਜ਼ਾ ਹੋ ਗਈ ਤਾਂ ਉਹ ਫਿਰ ਬਾਕੀ ਡਰ ਦੇ ਕਰਕੇ ਆਪੇ ਰੁਕਣਗੇ ਵੀ ਭਾਈ ਜੇਕਰ ਆਹ ਕੁਝ ਕਰਾਂਗੇ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ। ਪਰ ਮੈਨੂੰ ਲੱਗਦਾ ਵੀ ਇਸ ਮਸਲੇ ਦੇ ਉੱਤੇ ਕੁਝ ਨਾ ਕੁਝ ਕਰਨਾ ਚਾਹੀਦਾ, ਜਿਹੜਾ ਕਿ ਹਾਲੇ ਤੱਕ ਹੋਇਆ ਨਹੀਂ, ਤੇ ਕਿਤੇ ਇਹ ਵੀ ਫੈਸਲਾ ਜਿਹੜਾ ਉਹ ਹਵਾ ਦੇ ਵਿੱਚ ਹੀ ਨਾ ਲਮਕਦਾ ਰਹਿ ਜੇ। ਇਹਦੇ ਕਰਕੇ ਅੱਜ ਤੱਕ ਕਿੰਨੀਆਂ ਜਾਨਾਂ ਗਈਆਂ, ਕਿਉਂਕਿ ਨਾ ਤਾਂ ਬੱਚੇ ਨੂੰ ਟ੍ਰੈਫਿਕ ਨਿਯਮਾਂ ਦਾ ਪਤਾ ਹੁੰਦਾ, ਨਾ ਉਹਦੇ ਕੋਲੇ ਲਾਇਸੈਂਸ ਹੁੰਦਾ, ਨਾ ਉਹਦੇ ਨਾਂ ਦੇ ਉੱਤੇ ਗੱਡੀ ਹੁੰਦੀ ਆ, ਨਾ ਉਹਦੇ ਕੋਲੇ ਪ੍ਰਦੂਸ਼ਣ ਸਰਟੀਫਿਕੇਟ ਹੁੰਦਾ, ਹੁੰਦਾ ਉਹਦੇ ਕੋਲੇ ਕੱਖ ਵੀ ਨਹੀਂ। ਤੇ ਮਾਪੇ ਜਿਹੜੇ ਉਹਨੂੰ ਰੋਕਣ ਦੀ ਥਾਂ ਦੇ ਉੱਤੇ, ਝਾੜਨ ਦੀ ਥਾਂ ਦੇ ਉੱਤੇ ਤੇ ਮਾਣ ਮਹਿਸੂਸ ਕਰੀ ਜਾਂਦੇ ਵੀ ਸਾਡਾ ਕਾਕਾ ਗੱਡੀ ਕਿੰਨੀ ਭਜਾਉਂਦਾ, ਸਾਡਾ ਕਾਕਾ ਜਿਹੜਾ ਮੋਟਰਸਾਈਕਲ ਕਿਵੇਂ ਲਈ ਫਿਰਦਾ। ਇਹਨਾਂ ਗੱਲਾਂ ਦੇ ਉੱਤੇ ਸਖਤੀ ਨਾਲ ਕਾਰਵਾਈ ਹੋਣੀ ਚਾਹੀਦੀ ਆ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ, ਕਹਿੰਦੇ Amritpal Singh ਹੋਰਾਂ ਦੀ ਲੋਕ ਸਭਾ ਮੈਂਬਰਸ਼ਿਪ ਰੱਦ ਹੋਊਗੀ ਜੀ, ਕਿਉਂ?
ਹਾਂ ਬਿਲਕੁਲ ਜੀ, ਆਸ ਕਰਨੀ ਬਣਦੀ ਹੈ ਜੀ ਕਿ ਸ਼ਾਇਦ ਉਹਨਾਂ ਦੀ ਲੋਕ ਸਭਾ ਮੈਂਬਰੀ ਨੂੰ ਕੋਈ ਨਾ ਕੋਈ ਫਰਕ ਪਵੇ, ਆਸ ਕਰਦੇ ਹਾਂ। ਹਾਲਾਂਕਿ ਮੈਂ ਕਨਫਰਮ ਤਾਂ ਨਹੀਂ ਇਹ ਗੱਲ ਕਹਿੰਦਾ, ਪਰ ਖਡੂਰ ਸਾਹਿਬ ਤੋਂ ਇੱਕ ਆਜ਼ਾਦ ਉਮੀਦਵਾਰ ਸਨ ਬਿਕਰਮਜੀਤ ਸਿੰਘ, ਉਹਨਾਂ ਦੇ ਵੱਲੋਂ ਕਹਿੰਦੇ ਵੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਕਿ Amritpal Singh ਜਿਹੜਾ ਕਿ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਬਣਿਆ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਕਹਿੰਦੇ ਆ ਵੀ ਭਾਈ ਉਹਦੇ ਕਰਕੇ ਦਿੱਕਤ ਆਈ ਆ, ਉਹਦੇ ਵੱਲੋਂ ਕਈ ਨਿਯਮਾਂ ਦਾ ਘਾਣ ਕੀਤਾ ਗਿਆ, ਉਹਦੇ ਵੱਲੋਂ ਕਈ ਝੂਠੀਆਂ ਜਾਣਕਾਰੀਆਂ ਦਿੱਤੀਆਂ ਗਈਆਂ, ਕਹਿੰਦੇ ਵੀ ਇਸ ਕਰਕੇ ਇਸ ਮਸਲੇ ਦੇ ਵਿੱਚ ਨਵੀਆਂ ਖਬਰਾਂ ਆ ਰਹੀਆਂ। ਜਾਣਕਾਰੀ ਦੇ ਮੁਤਾਬਕ ਪਤਾ ਇਹ ਲੱਗਾ ਕਿ ਭਾਈ ਜਿਹੜਾ ਇਹ Amritpal Singh ਆ, ਉਹਦੇ ਵੱਲੋਂ ਲਾਏ ਦੋਸ਼ਾਂ ਦੇ ਮੁਤਾਬਕ Amritpal Singh ਨੇ ਉਹ ਕਹਿੰਦੇ ਵੀ ਆਪਣੇ ਜਿਹੜਾ ਉਹ ਦਸਤਾਵੇਜ਼ ਹੈਗੇ ਆ, ਨਾਮਜ਼ਦਗੀ ਦਸਤਾਵੇਜ਼, ਉਹਨਾਂ ਦੇ ਵਿੱਚ ਗਲਤ ਜਾਣਕਾਰੀ ਦਿੱਤੀ ਹੈਗੀ ਆ। Amritpal Singh ਆ ਜਿਹੜਾ, ਉਹਦੇ ਵੱਲੋਂ ਕਹਿੰਦੇ ਵੀ ਉਹਦੇ ਸਮਰਥਕਾਂ ਦੇ ਵੱਲੋਂ ਤੇ ਚੋਣ ਪ੍ਰਚਾਰ ਦੇ ਮੌਕੇ ਗੁਰੂ ਘਰਾਂ ਦੀ ਵਰਤੋਂ ਕੀਤੀ ਗਈ ਹੈ, ਧਾਰਮਿਕ ਥਾਵਾਂ ਦੀ ਵਰਤੋਂ ਕੀਤੀ ਗਈ ਹੈ ਤੇ ਕੁਝ ਕੁ ਇਹਦੇ ਵਿੱਚ ਦੋਸ਼ ਹੋਰ ਲਾਏ ਗਏ ਆ ਵੀ ਕਿਸ ਤਰੀਕੇ ਦੇ ਨਾਲ Amritpal Singh ਦੇ ਵੱਲੋਂ ਤੇ ਆਪਣੇ ਹਿੱਤਾਂ ਦੀ ਖਾਤਰ ਤੇ ਆਪਣੀਆਂ ਸਿਰਫ ਤੇ ਜਿੱਤ ਦੀ ਖਾਤਰ ਤੇ ਗਲਤ ਤਰੀਕੇ ਦੇ ਨਾਲ ਵਰਤੋਂ ਤੇ ਦੁਰਵਰਤੋਂ ਕੀਤੀ ਗਈ ਹੈ ਵੱਖ-ਵੱਖ ਮਸਲਿਆਂ ਦੀ। ਸੋ Amritpal Singh ਦੀ ਮੈਂਬਰੀ ਇੰਨੀ ਛੇਤੀ ਰੱਦ ਤਾਂ ਨਹੀਂ ਹੁੰਦੀਗੀ, ਇਸ ਗੱਲ ਦਾ ਤਾਂ ਮੈਨੂੰ ਪੱਕਾ ਯਕੀਨ ਆ। ਪਰ ਗੱਲ ਇਹ ਵੀ ਚਲੋ ਵਿਰੋਧ ਕਰਨ ਵਾਲਿਆਂ ਨੇ ਆਪਦਾ ਵਿਰੋਧ ਕੀਤਾ, ਅਦਾਲਤ ਦਾ ਦਰਵਾਜ਼ਾ ਖੜਕਾਇਆ, ਅਦਾਲਤ ਦਾ ਦਰਵਾਜ਼ਾ ਖੜਕਾਉਣ ਤੋਂ ਬਾਅਦ ਵਿੱਚੋਂ ਨਿਕਲਦਾ ਕੀ ਹੈ ਸਮਾਂ ਦੱਸੂਗਾ। ਇੱਕ ਮੈਂ ਤੁਹਾਨੂੰ ਹੈਰਾਨੀਜਨਕ ਗੱਲ ਹੋਰ ਦੱਸਦਾ ਵੀ ਲੰਘੇ ਕੱਲ੍ਹ ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਵੱਲੋਂ ਇੱਕ ਥਾਂ ਦੇ ਉੱਤੇ ਜਨਸਭਾ ਨੂੰ ਇਕੱਠ ਨੂੰ ਸੰਬੋਧਨ ਕਰਦਿਆਂ ਨਵੀਂ ਗੱਲ ਕਹੀ ਗਈ ਹੈ। ਉਹ ਕਹਿੰਦੇ ਜੀ Punjab ਦੇ ਵਿੱਚ ਇੱਕ ਨਵੀਂ ਪਾਰਟੀ ਦਾ ਅਸੀਂ ਗਠਨ ਕਰਾਂਗੇ, ਇਹ ਜਿਹੜੀ ਪਾਰਟੀ ਹੋਊਗੀ ਇਹ Amritpal Singh ਦੇ ਸਹਿਯੋਗ ਨਾਲ ਬਣੂਗੀ, ਉਹ ਜਦੋਂ ਬਾਹਰ ਆ ਗਏ ਅਸੀਂ ਉਦੋਂ ਪਾਰਟੀ ਬਣਾ ਲਾਂਗੇ ਤੇ ਜਿਹੜੇ ਅਕਾਲੀ ਦਲ ਦੇ ਬਗਾਵਤ ਕਰਨ ਵਾਲੇ ਜਾਂ ਅਕਾਲੀ ਦਲ ਬਚਾਉਣ ਵਾਲੇ ਆਗੂ ਆ ਤੇ ਉਹਨਾਂ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਤੇ ਅਸੀਂ ਇਕੱਠੇ ਹੋ ਕੇ ਹੰਭਲਾ ਮਾਰਾਂਗੇ। ਉਹ ਕਹਿੰਦੇ ਜੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਵੀ ਹਿੱਸਾ ਲਵਾਂਗੇ। ਸੋ ਉਹਨਾਂ ਨੇ ਕੁਛ ਕੁ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕੀਤੀਆਂ। ਸੋ ਇਹ ਆਪਣੇ ਆਪ ਦੇ ਵਿੱਚ ਬੜੀ ਅਚੰਭੇ ਵਾਲੀ ਗੱਲ ਆ ਕਿ ਜਿਹੜਾ ਬੰਦਾ ਆਜ਼ਾਦ ਤੌਰ 'ਤੇ ਜਿੱਤਿਆ, ਕਿਸੇ ਵੀ ਪਾਰਟੀ ਦਾ ਨਹੀਂ ਸੀ, ਉਹ ਨਵੀਂ ਪਾਰਟੀ ਬਣਾਉਣ ਦੀ ਗੱਲ ਕਰਦਾ ਤੇ ਕੀ ਇਸ ਮੋੜ ਦੇ ਉੱਤੇ ਆ ਕੇ ਪਾਰਟੀ ਬਣਾਉਣੀ ਤੇ ਇਹਨਾਂ ਨੂੰ ਕੋਈ ਮਾਫਿਕ ਹੋਊਗੀ, ਫਾਇਦੇਮੰਦ ਹੋਊਗੀ ਜਾਂ ਨਹੀਂ? ਕਿਉਂਕਿ ਦੇਖੋ ਜਿਹੜੀਆਂ ਵੱਡੀਆਂ ਵੱਡੀਆਂ ਪਾਰਟੀਆਂ ਉਹਨਾਂ ਨੂੰ ਦਰਕਿਨਾਰ ਕਰਕੇ ਤੇ ਫਰੀਦਕੋਟ ਦੇ ਲੋਕਾਂ ਨੇ ਇੱਕ ਉਸ ਬੰਦੇ ਨੂੰ ਜਿਤਾਇਆ ਜਿਹੜਾ ਕਿਸੇ ਪਾਰਟੀ ਦੇ ਨਾਲ ਵੀ ਸੰਬੰਧਿਤ ਨਹੀਂ ਸੀ, ਜਿਹਦਾ ਕੋਈ ਵੀ ਇਕੱਲੇ ਤੌਰ ਦੇ ਉੱਤੇ ਵਜੂਦ ਨਹੀਂ ਸੀ, ਪਰ ਫਿਰ ਵੀ ਲੋਕਾਂ ਨੇ ਗੱਲ ਕਹੀ ਕਿ ਆਪਾਂ ਐਤਕੀ ਇਹਦੇ 'ਤੇ ਭਰੋਸਾ ਕਰਦੇ ਹਾਂ। ਸੋ ਪਿਛਲੇ ਲੰਮੇ ਸਮੇਂ ਤੋਂ ਕਨਸੋਆਂ ਵੀ ਚੱਲਦੀਆਂ।
ਕਿ ਸਰਬਜੀਤ ਸਿੰਘ ਖਾਲਸਾ ਤੇ Amritpal Singh ਨੇ ਜਿਹੜੇ ਉਹ ਆਉਂਦੇ ਸਮੇਂ ਦੇ ਵਿੱਚ ਸ਼ਾਇਦ ਕੋਈ ਨਵੀਂ ਪਾਰਟੀ ਬਣਾ ਕੇ ਤੇ ਬੀਜੇਪੀ ਦਾ ਸਮਰਥਨ ਕਰ ਦੇਣ। ਇਹ ਲੋਕਾਂ ਦੇ ਅੰਦਾਜ਼ੇ ਆ। ਪਰ ਜੇਕਰ ਸਰਬਜੀਤ ਸਿੰਘ ਖਾਲਸਾ ਇੰਨੀ ਛੇਤੀ ਪਾਰਟੀ ਬਣਾਉਣ ਦੀ ਗੱਲ ਕਰਦੇ ਆ ਤਾਂ ਉਹਨਾਂ ਨੂੰ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਕਿ ਪਾਰਟੀਆਂ ਪਹਿਲਾਂ ਹੀ ਬਹੁਤ ਆ। ਲੋਕਾਂ ਦਾ ਪਾਰਟੀਆਂ ਤੋਂ ਮੋਹ ਭੰਗ ਹੋ ਗਿਆ। ਭੰਗ ਹੋਇਆ ਮੋਹ ਆ ਜਿਹੜਾ ਲੋਕਾਂ ਦਾ, ਉਹ ਇਸ ਕਰਕੇ ਹੁਣ ਨਵੇਂ ਸਿਰੇ ਤੋਂ ਗੱਲਾਂ ਬਾਤਾਂ ਨੂੰ ਜਨਮ ਦੇ ਰਿਹਾ। ਤੇ ਲੋਕ ਇਹ ਚਾਹੁੰਦੇ ਜੀ ਕਿ ਇਸ ਵੇਲੇ ਅਸੀਂ ਵਿਅਕਤੀ ਵਿਸ਼ੇਸ਼ ਦੀ ਗੱਲ ਕਰੀਏ, ਪਾਰਟੀ ਦੀ ਨਹੀਂ। ਤੇ ਜੇਕਰ ਪਾਰਟੀਆਂ ਦੇ ਨਾਲ ਹੀ ਮੋਹ ਜੁੜਿਆ ਹੁੰਦਾ ਤਾਂ ਫਿਰ ਜਿਹੜੇ ਆਜ਼ਾਦ ਤੌਰ ਦੇ ਉੱਤੇ Punjab ਦੇ ਵਿੱਚ ਦੋ ਜਣੇ ਜਿੱਤੇ ਆ, ਇਹ ਬਿਲਕੁਲ ਨਹੀਂ ਸੀ ਜਿੱਤਣੇ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਇਹ ਬਿਲਕੁਲ ਨਹੀਂ ਸੀ ਜਿੱਤਣੇ। ਖੈਰ, ਉਧਰ ਦੂਸਰੇ ਬੰਨੇ ਅੱਗੇ ਵਧਦੇ ਹਾਂ ਜੀ, ਅਕਾਲੀ ਦਲ ਦੀ ਗੱਲ ਵੀ ਕਰ ਲਈਏ। ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਕਿੰਨਾਂ ਹਾਲਾਤਾਂ ਦੇ ਵਿੱਚੋਂ ਨਿਕਲ ਰਿਹਾ ਹੈ, ਇਹ ਹੁਣ ਕਿਸੇ ਨੂੰ ਦੱਸਣ ਪੁੱਛਣ ਦੀ ਲੋੜ ਨਹੀਂ, ਸਾਰੇ ਸਭ ਕੁਝ ਜਾਣਦੇ ਨੇ। ਪਰ ਉਧਰ ਤੇ ਜੇ ਅਕਾਲੀ ਦਲ ਦੀ ਗੱਲ ਕਰੀਏ ਤੇ ਪੰਥ ਦੀ ਗੱਲ ਕਰੀਏ ਟਹਿਣਾ ਸਾਹਿਬ, ਇਸ ਵੇਲੇ ਪੰਥ ਦੀਆਂ ਨਜ਼ਰਾਂ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੇ ਉੱਪਰ ਟਿਕੀਆਂ ਹੋਈਆਂ ਨੇ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਆ ਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਦੋਵਾਂ ਦੇ ਵੱਲ Punjab ਦੇ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਿਸ ਤਰੀਕੇ ਦੇ ਨਾਲ ਸਾਹਮਣੇ ਆ ਕੇ ਤੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੱਖ-ਵੱਖ ਸਵਾਲਾਂ ਦੇ ਉੱਤਰ ਦੇਣਗੇ, ਜਾਂ ਜਿਹੜੇ ਦੋਸ਼ ਇਹਨਾਂ ਦੇ ਉੱਤੇ ਲਾਏ ਹੈਗੇ ਲੰਘੇ ਦਿਨਾਂ ਦੇ ਵਿੱਚ, ਉਹਨਾਂ ਦੋਸ਼ਾਂ ਦਾ ਉੱਤਰ ਇਹ ਕਿਸ ਤਰੀਕੇ ਨਾਲ ਦੇਣਗੇ, ਇਹਦੇ ਵੱਲ ਸਭ ਦੀ ਨਿਗਾਹ ਟਿਕੀ ਰਹਿਣੀ ਆ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਦੋਸ਼ ਲਾ ਕੇ ਗਏ ਆ, ਕਿਉਂਕਿ ਉਹਨਾਂ ਨੇ ਤਾਂ ਚਾਰ ਗੱਲਾਂ ਦੇ ਉੱਤੇ ਮਾਫੀ ਵੀ ਮੰਗ ਲਈ ਸੀ, ਉਹ ਗੱਲਾਂ ਦੇ ਉੱਤੇ ਮਾਫੀ ਮੰਗਣ ਦੇ ਕਰਕੇ ਹੁਣ ਸੁਖਬੀਰ ਬਾਦਲ ਦੇ ਉੱਤੇ ਤੇ ਸ਼੍ਰੋਮਣੀ ਕਮੇਟੀ ਤੇ ਗੱਲ ਆ ਗਈ ਆ ਕਿ ਹੁਣ ਇਹਨਾਂ ਦੇ ਵੱਲੋਂ ਆਪਣਾ ਪੱਖ ਕਿਸ ਤਰੀਕੇ ਨਾਲ ਰੱਖਿਆ ਜਾਂਦਾ, ਇਹਨਾਂ ਦੇ ਵੱਲੋਂ ਆਪਣਾ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਕਿਸ ਤਰੀਕੇ ਨਾਲ ਦਿੱਤਾ ਜਾਂਦਾ। 15 ਦਿਨ ਦੇ ਵਿੱਚ ਵਿੱਚ ਜਥੇਦਾਰ ਸਾਹਿਬ ਨੇ ਇਹਨਾਂ ਨੂੰ, ਯਾਨੀ ਕਿ ਸੁਖਬੀਰ ਸਿੰਘ ਬਾਦਲ ਨੂੰ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪੱਖ ਸਪਸ਼ਟ ਕਰਨ ਵਾਸਤੇ ਕਿਹਾ ਗਿਆ। ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਆਪਣਾ ਪੱਖ ਸਪਸ਼ਟ ਕਰਨ ਦੇ ਲਈ ਇੱਕ ਨਿਮਾਣੇ ਸਿੱਖ ਦੇ ਵਾਂਗੂ ਜ਼ਰੂਰ ਜਾਊਂਗਾ। ਸੋ ਦੇਖਦੇ ਹਾਂ ਜੀ ਕਿ ਉਹ ਉਹਨਾਂ ਦੋਸ਼ਾਂ ਦਾ, ਜਿਨ੍ਹਾਂ ਦੇ ਵਿੱਚ ਇੱਕ ਦੋਸ਼ ਇਹ ਲੱਗਾ ਜੀ ਕਿ ਡੇਰਾ ਮੁਖੀ ਨੂੰ ਮਾਫੀ ਕਿਉਂ ਦਿੱਤੀ, ਡੇਰਾ ਮੁਖੀ ਦੀ ਮਾਫੀ ਦੇ ਲਈ ਇਸ਼ਤਿਹਾਰਬਾਜ਼ੀ 90 ਲੱਖ ਰੁਪਏ ਦੀ ਸ਼੍ਰੋਮਣੀ ਕਮੇਟੀ ਨੇ ਭੁਗਤਾਨ ਕਿਉਂ ਕੀਤਾ, ਸੁਮੇਧ ਸੈਣੀ ਨੂੰ ਡੀਜੀਪੀ ਕਿਉਂ ਲਾਇਆ, ਬੇਅਦਬੀ ਤੇ ਗੋਲੀकांड ਦੇ ਮੁੱਦੇ ਦੇ ਉੱਤੇ ਵੇਲੇ ਸਿਰ ਕਾਰਵਾਈ ਕਿਉਂ ਨਹੀਂ ਕੀਤੀ, ਇਜ਼ਹਾਰ ਆਲਮ ਦੀ ਘਰਵਾਲੀ ਨੂੰ ਪਾਰਟੀ ਦੇ ਵਿੱਚ ਲਿਆ ਕੇ ਟਿਕਟ ਕਿਉਂ ਦਿੱਤੀ। ਇਹਨਾਂ ਗੱਲਾਂ ਦੇ ਉੱਤੇ ਤੇ ਅਕਾਲੀ ਦਲ ਦੇ ਜਿਹੜੇ ਬਗਾਵਤ ਕਰਨ ਵਾਲੇ ਆਗੂ ਆ ਉਹ ਮਾਫੀ ਮੰਗ ਆਏ ਆ। ਕੀ ਸੁਖਬੀਰ ਸਿੰਘ ਬਾਦਲ ਹੋਰੀ ਵੀ ਮਾਫੀ ਮੰਗਣਗੇ? ਇਹ ਹੁਣ ਸਵਾਲਾਂ ਦਾ ਸਵਾਲ ਹੈਗਾ। ਤੇ ਅਗਲੀ ਗੱਲ ਇਹ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਕੀ ਉਹ ਵੀ ਆਉਂਦੇ ਸਮੇਂ ਦੇ ਵਿੱਚ ਇਹਨਾਂ ਮੁੱਦਿਆਂ ਦੇ ਉੱਤੇ ਮਾਫੀ ਮੰਗਣਗੇ? ਹੁਣ ਇੱਕ ਸਵਾਲ ਇਹ ਵੀ ਹੋਊਗਾ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਗੱਲ ਇਹ ਹੈ ਕਿ 15 ਦਿਨਾਂ ਦੇ ਵਿੱਚੋਂ ਕੁਝ ਦਿਨ ਨਿਕਲ ਗਏ ਆ ਤੇ ਕੁਝ ਕੁ ਦਿਨ ਬਾਕੀ ਆ। ਹੁਣ ਉਹ ਜਿਹੜੇ ਦਿਨ ਬਾਕੀ ਆ, ਉਹਨਾਂ ਦਿਨਾਂ ਦੇ ਵਿੱਚ ਕਦੋਂ ਸੁਖਬੀਰ ਸਿੰਘ ਬਾਦਲ ਕਿੰਨੀ ਤਰੀਕ ਨੂੰ ਇੱਥੇ ਪਹੁੰਚਦੇ ਆ, ਇਹਦੇ ਵੱਲ ਸਭ ਦੀ ਨਿਗਾਹ ਟਿਕੀ ਰਹਿਣੀ ਹੈ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਉੱਧਰ ਹੁਣ ਗੱਲ ਕਰਦੇ ਹਾਂ ਜੀ, ਇੱਕ ਬਹੁਤ ਹੀ ਦੁਖਦਾਇਕ ਖਬਰ ਜਿਹੜੀ ਉਹ ਵੀ ਸਾਹਮਣੇ ਆਈ ਹੈ ਕਿ ਮ੍ਰਿਤਕ ਕਿਸਾਨ ਦੇ ਨਾਂ ਤੇ ਕਰਜ਼ਾ ਚੱਲੀ ਜਾਂਦਾ ਹੈ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਜੀ ਕਿ ਸਮੇਂ-ਸਮੇਂ ਦੇ ਵਿੱਚ ਆਪਣੇ Punjab ਦੇ ਵਿੱਚ ਆਪਾਂ ਜਾਣਦੇ ਹਾਂ ਵੀ ਕਈ ਲੋਕ ਆ ਜਿਹੜੇ ਉਹ ਕਈ ਤਰ੍ਹਾਂ ਦੀਆਂ ਘੁੰਮਣ ਘੇਰੀਆਂ ਦੇ ਵਿੱਚ ਫਸਦੇ ਆ। Punjab ਦੇ ਵਿੱਚ ਬੇਈਮਾਨੀ ਦੀ ਵੀ ਹੱਦ ਆ, Punjab ਦੇ ਵਿੱਚ ਬਹੁਤ ਗਲਤ ਕੰਮ ਵੀ ਹੁੰਦੇ ਆ, ਪਰ ਇਹ ਵੀ ਉਹਦੇ ਵਿੱਚ ਇੱਕ ਸੰਬੰਧਿਤ ਗੱਲ ਆ ਵੀ ਮ੍ਰਿਤਕ ਕਿਸਾਨਾਂ ਦੇ ਨਾਂ ਦੇ ਉੱਤੇ ਕਰਜ਼ਾ ਚੱਲੀ ਜਾਂਦਾ, ਤੇ ਗੱਲ ਇਹ ਜੀ ਕਿ ਉਹਨਾਂ ਦਾ ਕਰਜ਼ੇ ਦਾ ਭੁਗਤਾਨ ਕਰਨ ਵਾਲਾ ਵੀ ਕੋਈ ਨਹੀਂ ਗਾ, ਤੇ ਨਾ ਹੀ ਸੰਬੰਧਿਤ ਕੰਪਨੀ ਨੂੰ ਪਤਾ ਤੇ ਨਾ ਹੀ ਕੋਈ ਗਵਾਹਾਂ ਨੂੰ ਪਤਾ। ਸੋ ਇਸ ਕਰਕੇ Punjab ਦੇ ਵਿੱਚ ਜਿੱਥੇ ਕਿ ਮ੍ਰਿਤਕ ਲੋਕਾਂ ਨੂੰ ਬੁਢਾਪਾ ਪੈਨਸ਼ਨਾਂ ਮਿਲੀ ਜਾਂਦੀਆਂ, Punjab ਦੇ ਵਿੱਚ ਜਿੱਥੇ ਕਿ ਮ੍ਰਿਤਕ ਲੋਕਾਂ ਦੇ ਨਾਂ ਦੇ ਉੱਤੇ ਕਰਜ਼ੇ ਜਾਰੀ ਹੋਈ ਜਾਂਦੇ ਆ, Punjab ਦੇ ਵਿੱਚ ਜਿੱਥੇ ਕਿ ਮਰਿਆਂ ਦੇ ਨਾਂ ਦੇ ਉੱਤੇ ਕੋਈ ਹੋਰ ਜਿਹੜੀਆਂ ਪ੍ਰੋਜੈਕਟ ਚੱਲੀ ਜਾਂਦੇ ਆ, ਯੋਜਨਾਵਾਂ ਦੇ ਫਾਇਦੇ ਲਏ ਜਾਂਦੇ ਆ, ਆਟਾ ਦਾਲ ਸਕੀਮ ਚੱਲੀ ਜਾਂਦੀ ਆ, ਉਹਦੇ ਵਿੱਚ ਹੀ ਇਹ ਗੱਲ ਸ਼ਾਮਲ ਹੋ ਜਾਂਦੀ ਕਿ ਮ੍ਰਿਤਕਾਂ ਦੇ ਨਾਂ ਦੇ ਉੱਤੇ ਕਰਜ਼ੇ ਵੀ ਚੱਲੀ ਜਾਂਦੇ ਆ। ਸੋ ਇਹ ਦੁੱਖ ਦੀ ਗੱਲ ਹੈ, ਇਹ ਦੁਖਦਾਈ ਪਹਿਲੂ ਹੈਗਾ ਵੀ ਭਾਈ ਇੱਥੇ Punjab ਦੇ ਵਿੱਚ ਹਾਲੇ ਤੱਕ ਆਹ ਕੁਝ ਹੋਈ ਜਾਂਦਾ, ਇਹਦੇ ਵਿੱਚ ਕੋਈ ਰੋਕਥਾਮ ਵਾਲੀ ਗੱਲ ਨਹੀਂ ਹੈਗੀ। ਸੋ ਵੇਹਨੇ ਭਾਈ ਕੀ ਬਣਦਾ, ਪਰ ਬੇਈਮਾਨੀ ਆ, ਹਰ ਥਾਂ ਦੇ ਉੱਤੇ ਬੇਈਮਾਨੀ ਆ, ਜੰਮਦਿਆਂ ਦੇ ਉੱਤੇ ਬੇਈਮਾਨੀ, ਮਰਿਆਂ ਦੇ ਉੱਤੇ ਬੇਈਮਾਨੀ, ਜਿੱਥੇ ਜਿਹਦਾ ਸੂਤ ਲੱਗਦਾ ਤੇ ਉੱਥੇ ਬੰਦਾ ਯੋਗਦਾਨ ਪਾਉਣੋਂ ਨਹੀਂ ਹਟਦਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਹੁਣ Punjab ਦੇ ਮੌਸਮ ਦੀ ਗੱਲ ਕਰ ਲੈਂਦੇ ਹਾਂ। ਹੁਮਸ ਲਗਾਤਾਰ ਵੱਧ ਰਹੀ ਹੈ, ਕਹਿੰਦੇ ਕੁਝ ਕੁ ਥਾਵਾਂ ਤੇ ਮੀਂਹ ਪੈ ਜਾਂਦਾ, ਪਰ ਮੀਂਹ ਤੋਂ ਬਾਅਦ ਵੀ ਹਾਲਾਤ ਜਿਹੜੇ ਆ ਉਹ ਠੀਕ ਨਹੀਂ ਹੋ ਰਹੇ, ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਜੀ ਕਿ Punjab ਦੇ ਵਿੱਚ ਮੀਂਹ ਕਈ ਥਾਵਾਂ ਤੇ ਪੈ ਗਿਆ ਤੇ ਮੌਸਮ ਵਿਭਾਗ ਕਹਿੰਦਾ ਕਈ ਥਾਵਾਂ ਦੇ ਉੱਤੇ ਮੀਂਹ ਹਾਲੇ ਪੈਣਾ, ਪਰ ਇਸ ਸਭ ਦੇ ਬਾਵਜੂਦ Punjab ਦੇ ਵਿੱਚ ਗਰਮੀ ਤੋਂ ਰਾਹਤ ਮਿਲ ਨਹੀਂ ਰਹੀ। ਗਰਮੀ ਤੋਂ ਰਾਹਤ ਨਾ ਮਿਲਣ ਦੇ ਕਰਕੇ ਤੇ ਆਪਾਂ ਜਾਣਦੇ ਕਿ ਦਿੱਕਤਾਂ ਉਵੇਂ ਦੀਆਂ ਉਵੇਂ ਹੈਗੀਆਂ। ਸੋ ਦੇਖਦੇ ਹਾਂ ਭਾਈ ਗਰਮੀ ਤੋਂ ਰਾਹਤ ਕਦੋਂ ਮਿਲਦੀ ਆ। ਆਮ ਤੌਰ ਦੇ ਉੱਤੇ ਜਦੋਂ ਆ ਹੁੰਦਾ ਮਹੀਨਾ ਚੜ੍ਹਿਆ ਜੁਲਾਈ ਵਾਲਾ, ਤੇ ਉਦੋਂ ਆਪਾਂ ਜਾਣਦੇ ਜੀ ਕਿ ਹੁਮਸ ਜੀ ਬਹੁਤ ਹੋ ਜਾਂਦੀ ਆ। ਸਾਉਣ ਭਾਦੋਂ ਦੇ ਮਹੀਨੇ ਦੇ ਵਿੱਚ ਠੰਡਕ ਦੀ ਆਸ ਤਾਂ ਨਹੀਂ ਹੁੰਦੀ, ਤਾਪਮਾਨ ਡਿੱਗ ਪੈਂਦਾ, ਪਰ ਧਰਤੀ ਦੇ ਵਿੱਚੋਂ ਭੜਾਸ ਜਿਹੀ ਨਿਕਲਦੀ ਹੈ ਤੇ ਜਿਹਦੇ ਕਰਕੇ ਲੋਕ ਆਵਾਜ਼ਾਰ ਹੁੰਦੇ ਆ। ਇਸ ਵੇਲੇ ਵੀ ਸਥਿਤੀ Punjab ਦੇ ਲੋਕਾਂ ਦੀ ਇਹੋ ਜਿਹੀ ਚੱਲ ਰਹੀ ਆ। ਸੋ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 48 ਘੰਟੇ ਦੇ ਵਿੱਚ ਕਈ ਥਾਵਾਂ ਤੇ ਮੀਂਹ ਪੈਣ ਦੀ ਸੰਭਾਵਨਾ, ਪਰ ਇਸ ਸੰਭਾਵਨਾ ਦੇ ਬਾਵਜੂਦ ਲੱਗਦਾ ਨਹੀਂ ਹੈ ਕਿ Punjab ਦੇ ਵਿੱਚ ਗਰਮੀ ਤੋਂ ਰਾਹਤ ਮਿਲੂਗੀ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।